ਜੰਮੂ ਕਸ਼ਮੀਰ ਦੇ ਨੌਸ਼ਹਿਰਾ ਬਾਰਡਰ ਦੇ ਉੱਤੇ ਇੱਕ ਬਾਰੂਦੀ ਸੁਰੰਗ ਦੇ ਵਿੱਚ ਵਿਸਫੋਟ ਹੁੰਦਾ ਤੇ punjab ਦਾ ਉਹ ਅਗਨੀਵੀਰ ਫੌਜੀ ਹੈ ਜਿਹੜਾ ਸ਼ਹੀਦੀ ਪਾ ਜਾਂਦਾ ਹੈ।
ਤੇ ਬੱਚਾ ਇੰਨਾ ਨਿੱਘੇ ਸੁਭਾਅ ਦਾ ਸੀਗਾ, ਬਹੁਤ ਨਿੱਘਾ। ਪਰਿਵਾਰ ਨੇ ਜੋ ਵੀ ਗਰੀਬੀ ਕੱਟੀ ਆ, ਉਹ ਸਭ ਦੇ ਸਾਹਮਣੇ ਆ।
ਸੁਬਾਹ ਆਪ ਲੈ ਕੇ ਜਾਂਦਾ ਸੀ ਉੱਠ ਕੇ ਉਹ ਟ੍ਰੇਨਿੰਗ ਕਰਨ ਵਾਸਤੇ। ਅਸੀਂ ਨਹੀਂ ਉੱਠਦੇ ਸੀ, ਉਹ ਆਪ ਸਾਨੂੰ ਫੋਨ ਕਰਕੇ ਆਪ ਲੈ ਕੇ ਜਾਂਦਾ ਸੀਗਾ ਟ੍ਰੇਨਿੰਗ ਕਰਨ ਵਾਸਤੇ।
ਬਾਕੀ ਸੈਂਟਰ ਸਰਕਾਰ ਨੂੰ ਇਹੀ ਬੇਨਤੀ ਕਰਦੇ ਹਾਂ ਵੀ ਜੋ ਅਗਨੀਵੀਰ ਸਕੀਮ ਲੈ ਕੇ ਆਏ ਨੇ, ਇਹਦੇ ਨਾਲ ਜੋ ਵੀ ਜਵਾਨ ਆ ਜਾਂ ਯੁਵਾ ਪੀੜ੍ਹੀ ਆ, ਉਹਦੇ ਤੇ ਬਹੁਤ ਮਾੜਾ ਅਸਰ ਪੈ ਰਿਹਾ।
ਮਨ ਮੰਨ ਰਿਹਾ ਵੀ ਹੁਣ ਅਗਨੀਵੀਰ ਫੌਜੀ ਬਣਨਾ?
ਨਹੀਂ ਨਹੀਂ ਸਰ, ਬਹੁਤ ਗਲਤ ਗੱਲ ਹੋਈ ਹੈ ਜੀ ਇਹ। ਸਾਡੇ ਪਿੰਡ ਦਾ ਹੁਣ ਕੋਈ ਵੀ ਬੱਚਾ ਜਾਣਾ ਨਹੀਂ ਚਾਹੂਗਾ ਅਗਨੀਵੀਰ ਦੇ ਵਿੱਚ ਜੀ।
ਕਾਰਨ ਕਾਰਨ ਕੀ ਬਣਦਾ?
ਕਾਰਨ ਸਹੂਲਤਾਂ ਨਹੀਂ ਮਿਲਦੀਆਂ ਹੈਗੀਆਂ ਜੀ।
ਸਤਿ ਸ਼੍ਰੀ ਅਕਾਲ, punjabi lok channel ਦੇਖ ਰਹੇ ਤਮਾਮ ਦਰਸ਼ਕਾਂ ਦਾ ਮੈਂ ਪ੍ਰਕਾਸ਼ ਸ਼ਰਮਾ ਸਵਾਗਤ ਕਰਦਾ। शहीदों की चिताओं पे लगेंगे हर बरस मेले, वतन पे मिटने वालों का यही बाकी निशान होगा। ਵੀਰਵਾਰ ਦੀ ਸਵੇਰ punjab ਦੇ ਲਈ ਬੜੀ ਮਾੜੀ ਖਬਰ ਲੈ ਕੇ ਆਈ। ਅ, punjab ਦੇ ਕਹਿ ਲਈਏ ਪੁੱਤ ਨੇ ਜਿਹੜੇ ਉਹ punjab ਦੀ ਰੱਖਿਆ ਲਈ, ਦੇਸ਼ ਦੀ ਰੱਖਿਆ ਲਈ ਬਾਰਡਰਾਂ ਦੇ ਉੱਤੇ ਜਿਹੜੇ ਤਾਇਨਾਤ ਕੀਤੇ ਜਾਂਦੇ ਨੇ ਤੇ ਬਾਰਡਰਾਂ ਦੇ ਉੱਤੇ ਤਾਇਨਾਤ ਕਰਨ ਤੋਂ ਬਾਅਦ ਇੱਕ ਮਾੜਾ ਸਮਾਂ ਆਉਂਦਾ ਹੈ। ਸਿਰਫ ਨੌਜਵਾਨ ਨੂੰ ਤਕਰੀਬਨ ਛੇ ਕੁ ਮਹੀਨੇ ਦਾ ਸਮਾਂ ਹੋਇਆ ਸੀ ਅਗਨੀਵੀਰ ਫੌਜੀ ਦੇ ਵਜੋਂ ਨੌਕਰੀ ਕਰਦੇ ਹੋਏ ਤੇ ਆਖਰਕਾਰ ਵੀਰਵਾਰ ਦੀ ਉਹ ਮਾੜੀ ਸਵੇਰ ਆਉਂਦੀ ਹੈ ਤੇ ਜੰਮੂ ਕਸ਼ਮੀਰ ਦੇ ਨੌਸ਼ਹਿਰਾ ਬਾਰਡਰ ਦੇ ਉੱਤੇ ਇੱਕ ਬਾਰੂਦੀ ਸੁਰੰਗ ਦੇ ਵਿੱਚ ਵਿਸਫੋਟ ਹੁੰਦਾ ਤੇ punjab ਦਾ ਉਹ ਅਗਨੀਵੀਰ ਫੌਜੀ ਹੈ ਜਿਹੜਾ ਸ਼ਹੀਦੀ ਪਾ ਜਾਂਦਾ ਹੈ। ਤੇ ਇਸ ਵੇਲੇ ਉਸ ਦੇ ਪਿੰਡ ਰਾਮਗੜ੍ਹ ਸਰਦਾਰਾਂ ਵਿਖੇ ਖੜ੍ਹੇ ਹਾਂ ਤੇ ਅ, ਜਿੱਥੇ ਪੂਰਾ ਪਿੰਡ ਕਹਿ ਲਈਏ ਵੀ ਸੋਗ ਦੀ ਲਹਿਰ ਦੇ ਵਿੱਚ ਇਸ ਵੇਲੇ ਹੈ ਤੇ ਉਸ ਨੌਜਵਾਨ ਦੇ ਤੁਹਾਨੂੰ ਘਰ ਦੇ ਹਾਲਾਤ ਵੀ ਦਿਖਾਵਾਂਗੇ।
ਇਹ ਉਸ ਨੌਜਵਾਨ ਦਾ ਜਿਹੜਾ ਮਕਾਨ ਹੈ ਤੇ ਮਕਾਨ ਦਿਖਾ ਦਈਏ ਤੁਹਾਨੂੰ ਕਿ ਇਸ ਛੋਟੇ ਜਿਹੇ ਮਕਾਨ ਦੇ ਵਿੱਚੋਂ ਬਹੁਤ ਵੱਡੀਆਂ ਵੱਡੀਆਂ ਆਸਾਂ ਲੈ ਕੇ ਉਹ ਫੌਜੀ ਵੀਰ ਹੈ ਜਿਹੜਾ ਫੌਜ ਦੇ ਵਿੱਚ ਭਰਤੀ ਹੋਣ ਲਈ ਜਾਂਦਾ ਹੈ। ਚਾਹੇ ਉਸ ਦਾ ਜਿਹੜਾ ਸਰਵਿਸ ਦਾ ਜਿਹੜਾ ਸਮਾਂ ਸੀ ਉਹ ਚਾਰ ਸਾਲ ਦਾ ਸੀ, ਪਰ ਸੁਪਨੇ ਬਹੁਤ ਵੱਡੇ ਵੱਡੇ ਆਪਣੇ ਮੋਢਿਆਂ ਦੇ ਉੱਤੇ ਪਰਿਵਾਰਕ ਬੋਝ, ਛੇ ਭੈਣਾਂ ਦਾ ਇਕਲੌਤਾ ਭਰਾ ਤੇ ਆਪਣੇ ਮਾਪਿਆਂ ਦਾ ਇਕੱਲਾ ਪੁੱਤ, ਵੱਡੇ ਵੱਡੇ ਸੁਪਨੇ ਲੈ ਕੇ ਉਸ ਅਗਨੀਵੀਰ ਫੌਜ ਦਾ ਇੱਕ ਫੌਜੀ ਜਵਾਨ ਬਣਿਆ। ਤੇ ਆਓ ਪਿੰਡ ਵਾਸੀਆਂ ਦੇ ਨਾਲ ਵੀ ਆਪਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਤੇ ਸਾਡੇ ਨਾਲ ਕੁਝ ਸਾਬਕਾ ਫੌਜੀ ਮੌਜੂਦ ਨੇ। ਤੇ ਸਤਿ ਸ਼੍ਰੀ ਅਕਾਲ ਜੀ। ਹਾਂਜੀ ਵੀਰ ਜੀ।
ਹਾਂਜੀ ਸਰ।
ਤੇ ਸਾਡੇ ਨਾਲ ਸਾਬਕਾ ਫੌਜੀ ਮੌਜੂਦ ਨੇ। ਵੀਰ ਜੀ, ਜਦੋਂ ਮਾੜੀ ਖਬਰ ਮਿਲਦੀ ਹੈ, ਕਿਉਂਕਿ ਵੈਸੇ ਤਾਂ ਸ਼ਹੀਦ ਹੈ ਜਿਹੜਾ ਦੇਸ਼ ਦੇ ਲਈ ਆਪਣੀ ਸ਼ਹਾਦਤ ਦੇ ਕੇ ਗਿਆ, ਤੇ ਪਿੰਡ ਦੇ ਵਿੱਚ ਸੋਗ ਦੀ ਲਹਿਰ ਦੌੜ ਗਈ, ਕੀ ਕਹਿਣਾ ਚਾਹੋਗੇ ਜੀ?
ਸੋਗ ਦੀ ਲਹਿਰ ਦਾ ਤਾਂ ਇੱਦਾਂ ਹੀ ਜੇ ਮਤਲਬ ਇਹਦਾ ਕੋਈ ਦੱਸ ਨਹੀਂ ਸਕਦੇ ਆਪਾਂ ਵੀ ਇੱਕ ਜਿਵੇਂ ਕੋਈ ਬੜਾ ਪੇੜ ਗਿਰ ਜੇ ਆਪਾਂ ਨੂੰ ਧਮਕ ਪੈਂਦੀ ਆ, ਮਤਲਬ ਇਸ ਤਰ੍ਹਾਂ ਮਹਿਸੂਸ ਹੋਇਆ ਪਿੰਡ ਦੇ ਵਿੱਚ ਵੀ ਇਹ ਕੀ ਹੋ ਗਿਆ।
ਜੀ ਜੀ।
ਤੇ ਬੱਚਾ ਇੰਨਾ ਨਿੱਘੇ ਸੁਭਾਅ ਦਾ ਸੀਗਾ, ਬਹੁਤ ਨਿੱਘਾ, ਪਰਿਵਾਰ ਨੇ ਜੋ ਵੀ ਗਰੀਬੀ ਕੱਟੀ ਆ ਉਹ ਸਭ ਦੇ ਸਾਹਮਣੇ ਆ।
ਜੀ ਜੀ।
ਹੁਣ ਸਰਕਾਰਾਂ ਨੂੰ ਸਾਡੀ ਤਾਂ ਇਹੀ ਬੇਨਤੀ ਆ ਵੀ ਉਹ ਪਰਿਵਾਰ ਬੰਨੀ ਦੇਖ ਕੇ ਜੋ ਵੀ ਉਹਨਾਂ ਦਾ ਬਣਦਾ ਹੱਕ ਆ ਉਹ ਦੇਣਾ ਚਾਹੀਦਾ।
ਕਿਤੇ ਨਾ ਕਿਤੇ ਸੈਂਟਰ ਸਰਕਾਰ ਦੇ ਵੱਲੋਂ ਵੀ ਜਿਹੜਾ ਮਤਰੇਈ ਮਾਂ ਵਾਲਾ ਜਿਹੜਾ ਪੰਜਾਬ ਦੇ ਲਈ ਖਾਸ ਕਰਕੇ ਵਿਹਾਰ ਹੈ ਉਹਨਾਂ ਦਾ, ਤੇ ਸੈਂਟਰ ਸਰਕਾਰ ਦੇ ਵੱਲੋਂ ਹਾਲੇ ਤੱਕ ਕੋਈ ਵੀ ਜਿਹੜਾ ਪੈਕੇਜ ਇਹਨਾਂ ਅਗਨੀਵੀਰ ਫੌਜੀਆਂ ਦੇ ਲਈ ਨਹੀਂ ਐਲਾਨਿਆ ਗਿਆ, ਪਰ ਪੰਜਾਬ ਸਰਕਾਰ ਨੇ ਸ਼ਾਇਦ ਕੱਲ੍ਹ ਹੀ ਮੁੱਖ ਮੰਤਰੀ bhagwant mann ਨੇ ਸਹਾਇਤਾ ਰਾਸ਼ੀ ਦੇਣ ਦਾ ਐਲਾਨ ਕੀਤਾ ਹੈ। ਕੀ ਕਹਿਣਾ ਚਾਹੋਗੇ ਜੀ?
ਅਸੀਂ bhagwant mann ਸਾਹਿਬ ਦਾ ਜੋ ਰਾਸ਼ੀ ਉਹਨਾਂ ਨੇ ਐਲਾਨ ਕੀਤਾ, ਉਹਨਾਂ ਦਾ ਚਲੋ ਬਹੁਤ ਪਿੰਡ ਵਾਲੇ ਸਾਰੇ ਸਭ ਮਿਲ ਕੇ ਧੰਨਵਾਦ ਕਰਦੇ ਹਾਂ। ਬਾਕੀ ਸੈਂਟਰ ਸਰਕਾਰ ਨੂੰ ਇਹੀ ਬੇਨਤੀ ਕਰਦੇ ਹਾਂ ਵੀ ਜੋ ਅਗਨੀਵੀਰ ਸਕੀਮ ਲੈ ਕੇ ਆਏ ਨੇ, ਇਹਦੇ ਨਾਲ ਜੋ ਵੀ ਜਵਾਨ ਆ ਜਾਂ ਯੁਵਾ ਪੀੜ੍ਹੀ ਆ ਉਹਦੇ 'ਤੇ ਬਹੁਤ ਮਾੜਾ ਅਸਰ ਪੈ ਰਿਹਾ।
ਜੀ ਜੀ।
ਕੋਈ ਆਪਣੀ ਭਰਤੀ ਦੀ ਤਿਆਰੀ ਕਰਨ ਲਈ ਤਿਆਰ ਨਹੀਂ। ਇਸ ਲਈ ਇਹਨੂੰ ਸੈਂਟਰ ਸਰਕਾਰ ਨੇ ਇਹਨਾਂ ਚੀਜ਼ਾਂ ਨੂੰ ਸੋਚ ਕੇ ਇਹਦੇ 'ਤੇ ਕੋਈ ਸੰਗਿਆਨ ਲੈਣਾ ਚਾਹੀਦਾ।
ਤੇ ਸਾਡੇ ਨਾਲ ਹੋਰ ਵੀ ਪਿੰਡ ਵਾਸੀ ਮੌਜੂਦ ਨੇ। ਵੀਰ ਜੀ, ਕੀ ਨਾਮ ਹੈ? ਸ਼ਾਇਦ ਤੁਸੀਂ ਗੁਆਂਢੀ ਹੋ ਜੀ ਇਹਨਾਂ ਦੇ, ਤੇ ਸ਼ਾਇਦ ਦੁੱਖ ਦੇ ਵਿੱਚ ਬਹੁਤ ਜ਼ਿਆਦਾ ਨੇ ਤੇ ਬੋਲਣ ਦਾ ਵੀ ਉਹਨਾਂ ਦਾ ਮਨ ਨਹੀਂ ਕਰ ਰਿਹਾ। ਤੇ ਕੀ ਨਾਮ ਹੈ ਵੀਰ ਜੀ?
ਨਵਦੀਪ ਸਿੰਘ ਹੈ ਜੀ।
ਨਵਦੀਪ ਜੀ, ਨੌਜਵਾਨ ਮੁੰਡਾ ਸੀਗਾ ਤੇ ਪਿੰਡ ਦੇ ਵਿੱਚ ਕਿੱਦਾਂ ਦਾ ਮਤਲਬ ਉਹਦਾ ਸੀਗਾ?
ਬਹੁਤ ਨਿੱਘੇ ਸੁਭਾਅ ਦਾ ਮੁੰਡਾ ਸੀਗਾ ਜੀ, ਛੇ ਭੈਣਾਂ ਦਾ ਇਕੱਲਾ ਭਾਈ ਸੀ ਅਤੇ ਪਰਿਵਾਰ ਸਮਝ ਲਓ ਅਨਾਥ ਹੀ ਹੋ ਗਿਆ ਇੱਕ ਤਰ੍ਹਾਂ ਨਾਲ।
ਜੀ।
ਅਤੇ ਉਹਦਾ ਸੁਪਨਾ ਸੀਗਾ ਫੌਜ ਦੇ ਵਿੱਚ ਜਾਣ ਦਾ ਪਹਿਲਾਂ ਤੋਂ ਹੀ, ਬਹੁਤ ਮਿਹਨਤ ਕੀਤੀ ਪਹਿਲਾਂ, ਚਲੋ ਰੈਗੂਲਰ ਫੌਜ ਦੇ ਵਿੱਚ ਨਹੀਂ ਹੋ ਸਕਿਆ।
ਪਰ ਆਹ ਜਾਣੀ ਜ਼ਰੂਰ ਸੈਂਟਰ ਸਰਕਾਰ ਦਾ ਇੱਕ ਮਜ਼ਾਕ ਹੀ ਆ ਲੋਕਾਂ ਨਾਲ। ਨੌਜਵਾਨ ਮੁੰਡੇ ਹੁਣ ਰੁਜ਼ਗਾਰ ਮਿਲਦਾ ਨਹੀਂ, ਚਲੇ ਜਾਂਦੇ ਨੇ, ਪਰ ਕੋਈ ਬੈਨੀਫਿਟ ਤਾਂ ਦਿੰਦੇ ਨਹੀਂ ਉਹ ਇਹਨਾਂ ਨੂੰ।
ਤੇ ਜੇ ਦੇਖਿਆ ਜਾਵੇ ਅ, ਜਿਹੜੀ ਸੈਲਰੀ ਹੈ, ਸੈਲਰੀ ਵੀ ਬਹੁਤ ਘੱਟ ਕਹੀ ਜਾਂਦੀ ਹੈ, ਸ਼ਾਇਦ ਇੱਕੀ ਬਾਈ ਹਜ਼ਾਰ ਦੇ ਨੇੜੇ ਤੇੜੇ ਹੈ।
ਘੱਟ ਆ ਜੀ। ਹਾਂਜੀ
ਕੀ ਅ, ਲੱਗਦਾ ਵੀ ਇੱਕ ਅ, ਨੌਜਵਾਨ ਬੜੀਆਂ ਆਸਾਂ ਲੈ ਕੇ ਜਿਹੜਾ ਆਰਮੀ ਦੇ ਵਿੱਚ ਜੁਆਇਨ ਕਰਦਾ ਹੈ ਤੇ ਛੇ ਭੈਣਾਂ ਦਾ ਇਕੱਲਾ ਭਰਾ, ਤੇ ਪਰਿਵਾਰ ਵੀ ਸੁਣਨ ਦੇ ਵਿੱਚ ਹੈ ਕਿ ਇੱਕ ਨਿੱਕੇ ਜਿਹੇ ਘਰ ਦੇ ਵਿੱਚ ਚਾਰ ਜਿਹੜੇ ਅ, ਮ, ਉੱਥੇ ਪਰਿਵਾਰ ਨੇ ਉਹ ਜੀਵਨ ਬਸਰ ਕਰ ਰਹੇ ਨੇ ਜੀ।
ਹਾਂਜੀ ਹਾਂਜੀ ਹਾਂਜੀ। ਬਹੁਤ ਗਰੀਬੀ ਆ ਜੀ, ਤੁਸੀਂ ਦੇਖ ਹੀ ਲਿਆ ਹੋਣਾ ਜਾ ਕੇ। ਅਤੇ ਵੀਹ ਇੱਕੀ ਹਜ਼ਾਰ ਰੁਪਈਏ ਨਾਲ ਤੁਹਾਨੂੰ ਪਤਾ ਹੀ ਆ ਵੀ ਕੀ ਬਣਦਾ ਅੱਜ ਕੱਲ੍ਹ। ਇਹ ਤਾਂ ਮਜ਼ਾਕ ਹੈ ਇੱਕ ਬੱਚਿਆਂ ਨਾਲ, ਪਰ ਬੱਚਿਆਂ ਕੋਲੇ ਕੋਈ ਹੋਰ ਹੈ ਨਹੀਂ ਗਾ ਕਿਸੇ ਪਾਸੇ, ਤਾਂ ਉਹ ਚਲੇ ਜਾਂਦੇ ਨੇ। ਚਾਰ ਸਾਲਾਂ ਬਾਅਦ ਜੇ ਆ ਕੇ ਵੀ ਬੰਦਾ ਕੀ ਕਰੂਗਾ ਇਹ 'ਚ? ਨਾ ਕੋਈ ਪੈਨਸ਼ਨ ਆ, ਨਾ ਕੋਈ ਹੋਰ ਬੈਨੀਫਿਟ ਨੇ। ਅਸੀਂ ਤਾਂ ਇਹੀ ਮੰਗ ਕਰਦੇ ਹਾਂ ਜੀ ਵੀ ਇਹ ਪਰਿਵਾਰ ਨੂੰ ਸ ਸਹਾਇਤਾ ਕੀਤੀ ਜਾਵੇ ਵੱਧ ਤੋਂ ਵੱਧ, ਇਹਨਾਂ ਨੂੰ ਜਿਹੜੇ ਰੈਗੂਲਰ ਫੌਜੀਆਂ ਵਾਲੇ ਹੱਕ ਦਿੱਤੇ ਜਾਣ, ਠੀਕ ਨਹੀਂ, ਪੈਨਸ਼ਨ ਲੱਗੇ। ਇੱਕ ਇਹਦੀ ਯਾਦ ਦੇ ਵਿੱਚ ਸਾਡੇ ਪਿੰਡ ਨੂੰ ਕੋਈ ਸਟੇਡੀਅਮ ਵਗੈਰਾ ਇਹਦੇ ਯਾਦ ਦੇ ਵਿੱਚ ਬਣਾਇਆ ਜਾਵੇ, ਤਾਂ ਬੁੱਤ ਲਾਇਆ ਜਾਵੇ, ਤਾਂ ਕਿ ਜਾਣੀ ਦੀ ਹੋਰ ਨੌਜਵਾਨਾਂ ਦਾ ਹੌਸਲਾ ਬੁਲੰਦ ਰਹੇ।
ਜੀ
ਨਹੀਂ ਹੁਣ ਜੇ ਆਹੀ ਹਾਲ ਰਿਹਾ ਤਾਂ ਫੌਜ ਦੇ ਵਿੱਚ ਜਾਣੋਂ ਹਟ ਜਾਣਗੇ ਲੋਕ, ਠੀਕ ਨਹੀਂ ਗੱਲ?
ਜੀ।
ਬਸ ਅਸੀਂ ਤਾਂ ਆਹੀ ਡਿਮਾਂਡ ਕਰਦੇ ਹਾਂ ਜੀ।
ajay singh ਕਹਿੰਦੇ ਅ, ਸੁਭਾਅ ਦਾ ਬਹੁਤ ਨਿੱਘਾ ਸੀ ਤੇ ਅ, ਸੁਣਨ ਦੇ ਵਿੱਚ ਇਹ ਵੀ ਆਇਆ ਸੀ ਕਿ ਜਦੋਂ ਅ, ਛੁੱਟੀ ਤੇ ਆਇਆ ਸੀ ਤਾਂ ਆਪਣੀਆਂ ਪ੍ਰਾਪਤੀਆਂ ਦੱਸ ਰਿਹਾ ਸੀ, ਉੱਥੇ ਕੀ ਕੀ ਉਹਨਾਂ ਦੇ ਨਾਲ ਬੀਤਦਾ ਸੀਗਾ, ਤੇ ਅ, ਤੁਹਾਡੇ ਨਾਲ ਕਦੇ ਸਾਂਝੀ ਕੀਤੀ ਉਹਨਾਂ ਨੇ ਕੋਈ ਏਦਾਂ ਗੱਲ?
ਹਾਂਜੀ ਹਾਂਜੀ। ਹਾਂ ਜੀ, ਆ ਮੁੰਡੇ ਆਂਢੀ ਗੁਆਂਢੀ ਨੇ, ਉਹਨਾਂ ਦਾ ਦੱਸਦੇ ਨੇ ਸਾਰੀਆਂ ਗੱਲਾਂ ਬਾਤਾਂ। ਬਹੁਤ ਖੁਸ਼ ਰਹਿੰਦਾ ਸੀ ਵੀ ਚਲੋ ਜਿਵੇਂ ਹੁੰਦਾ ਹੀ ਆ ਬੱਚੇ ਦਾ ਮਨ, ਹੁਣ ਖੁਸ਼ ਸੀਗਾ ਵੀ ਮੈਂ ਆਪਦੀ ਜਗ੍ਹਾ ਚਲਿਆ ਗਿਆ। ਉੱਥੇ ਵੀ ਦੱਸਦਾ ਸੀ ਵੀ ਇੰਨੇ ਖਤਰੇ ਚੱਕਦੇ ਹਾਂ ਅਸੀਂ ਅਤੇ ਪਰ ਆਹ ਗੱਲਬਾਤ ਦਾ ਨਹੀਂ ਸਾਨੂੰ ਪਤਾ ਹੁਣ ਕੋਈ ਪਰਿਵਾਰ ਅਨਾਥ ਹੀ ਹੋ ਜਾਊਗਾ। ਹੁਣ ਬਹੁਤ ਨਿੱਘੇ ਸੁਭਾਅ ਦਾ ਸੀ, ਸਭ ਨਾਲ ਹੀ ਪਿਆਰ ਸੀ ਮੁੰਡੇ ਦਾ, ਸਾਰਾ ਪਿੰਡ ਰੋਂਦਾ ਜੀ ਇਹ ਗੱਲ 'ਤੇ। ਆਹ ਚੱਕਰ ਆ।
ਤੇ ਅ, ਲੜਕੇ ਦੇ ਮਾਤਾ ਪਿਤਾ ਨਾਲ ਵੀ ਅ, ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ ਤੇ ਬਣੇ ਰਹੋ ਸਾਡੇ ਨਾਲ। ਹਰ ਪਿੰਡ ਵਾਸੀ ਦੀਆਂ ਅੱਖਾਂ ਦੇ ਵਿੱਚ ਉਹ ਗਮ ਦੇ ਅਥਰੂ ਨੇ ਤੇ ਕਿਤੇ ਨਾ ਕਿਤੇ ਮਾਣ ਵੀ ਮਹਿਸੂਸ ਕਰ ਰਹੇ ਨੇ, ਕਿਉਂਕਿ ਅਗਨੀਵੀਰ ਅ, ਫੌਜੀ ਕਹਿ ਲਈਏ ਵੀ ਦੇਸ਼ ਦੀ ਬਾਰਡਰ ਦੇ ਉੱਤੇ ਸ਼ਹਾਦਤ ਦਾ ਜਾਮ ਕੀਤਾ। ਕੁਝ ਨੌਜਵਾਨ ਵੀ ਸਾਡੇ ਨਾਲ ਮੌਜੂਦ ਨੇ। ਅ, ਵੀਰ, ਇਸੇ ਪਿੰਡ ਦੇ ਹੋ ਤੁਸੀਂ? ਕੀ ਨਾਮ ਹੈ ਜੀ?
ਹਾਂਜੀ ਹਾਂਜੀ। ਹਰਜੀਤ ਸਿੰਘ।
ਹਰਜੀਤ ਜੀ।
ਹਾਂਜੀ।
ਤੇ ਅ, ਤੁਸੀਂ ਵੀ ਮਤਲਬ ajay singh ਦੇ ਨਾਲ ਟ੍ਰੇਨਿੰਗ ਕਰ ਰਹੇ ਸੀ?
ਹਾਂਜੀ ਹਾਂਜੀ ਹਾਂਜੀ, ajay singh ਨਾਲ ਟ੍ਰੇਨਿੰਗ ਕਰ ਰਹੇ ਸੀਗੇ ਜੀ।
ਜੀ।
ਹਾਂਜੀ।
ਤੇ ਕਿਵੇਂ ਲੱਗਦਾ ਵੀ ਅ, ਅਜੇ ਵੀਰ ਸਿੰਘ ਕਿੱਦਾਂ ਦਾ ਸੁਭਾਅ ਦਾ ਮਾਲਕ ਸੀ ਤੇ ਅ, ਕਿੱਦਾਂ ਦੀਆਂ ਤੁਹਾਡੇ ਨਾਲ ਗੱਲਾਂ ਬਾਤਾਂ ਹੁੰਦੀਆਂ ਸੀ?
ਬਹੁਤ ਵਧੀਆ ਸੁਭਾਅ ਦਾ ਸੀਗਾ ਜੀ, ਬਹੁਤ ਵਧੀਆ ਗੱਲਾਂ ਕਰਦਾ ਸੀ। ਸਾਨੂੰ ਸੁਬਾਹ ਆਪ ਲੈ ਕੇ ਜਾਂਦਾ ਸੀ ਉੱਠ ਕੇ ਉਹ ਟ੍ਰੇਨਿੰਗ ਕਰਨ ਵਾਸਤੇ। ਅਸੀਂ ਨਹੀਂ ਉੱਠਦੇ ਸੀ, ਉਹ ਆਪ ਸਾਨੂੰ ਫੋਨ ਕਰਕੇ ਆਪ ਲੈ ਕੇ ਜਾਂਦਾ ਸੀਗਾ ਟ੍ਰੇਨਿੰਗ ਕਰਨ ਵਾਸਤੇ।
ਹੂੰ
ਅਸੀਂ ਮਲੇਰਕੋਟਲੇ ਗੌਰਮੈਂਟ ਕਾਲਜ ਵੀ ਟ੍ਰੇਨਿੰਗ ਕਰਦੇ ਰਹੇ ਹਾਂ ਇਕੱਠੇ, ਅਤੇ ਆਪਣੇ ਪਿੰਡ ਰਾਮਗੜ੍ਹ ਸਰਦਾਰਾਂ ਗਰਾਊਂਡ ਦੇ ਵਿੱਚ ਵੀ ਟ੍ਰੇਨਿੰਗ ਕਰਦੇ ਰਹੇ ਹਾਂ।
ਹੂੰ ਤੇ ਅ, ਛੁੱਟੀ ਆਇਆ ਸੀ, ਅ, ਸੁਣਨ ਦੇ ਵਿੱਚ ਆਇਆ ਕਿ ਬਹੁਤ ਕੁਝ ਦੱਸ ਕੇ ਗਿਆ ਉਹ ਤੁਹਾਨੂੰ ਵੀ, ਤੇ ਆਰਮੀ ਦੇ ਵਿੱਚ ਕੀ ਕੁਝ ਹੋ ਰਿਹਾ ਸੀ ਉਹਨਾਂ ਦੇ ਨਾਲ?
ਹਾਂਜੀ। ਹਾਂਜੀ ਹਾਂ- ਹਾਂਜੀ, ਬਹੁਤ ਕੁਝ ਦੱਸ ਕੇ ਗਿਆ ਅਤੇ ਉਹਨੇ ਇਹੀ ਕਿਹਾ ਸੀਗਾ ਵੀ ਜੰਮੂ ਕਸ਼ਮੀਰ ਵਿੱਚ ਸਾਰਿਆਂ ਨੂੰ ਪਤਾ ਹੀ ਆ ਵੀ ਹੁਣ ਗੋਲੀਆਂ ਦਾ ਉਹ ਹੁੰਦਾ ਵਾ, ਅਤੇ ਵੀ ਸਾਡੀ ਟ੍ਰੇਨਿੰਗ ਉੱਥੇ ਲਵਾਈ ਗਈ ਆ, ਵੀ ਸਾਨੂੰ ਹੁਣ ਕੀ ਪਤਾ ਛੇ ਮਹੀਨੇ ਟ੍ਰੇਨਿੰਗ ਕਰਕੇ ਉਹਨਾਂ ਨੂੰ ਕੀ ਪਤਾ ਸੀਗਾ ਵੀ ਇੱਥੇ ਵੀ ਆਹ ਕੁਛ ਹੁੰਦਾ ਹੈ।
ਹੂੰ ਹੂੰ ਕੀ ਅ, ਕੀ ਲੱਗਦਾ ਵੀਰ ਵੀ ਜਿਹੜਾ ਛੇ ਮਹੀਨੇ ਦੀ ਟ੍ਰੇਨਿੰਗ ਦੇ ਵਿੱਚ ਹੀ ਬਾਰਡਰ ਦੇ ਉੱਤੇ ਲਗਾ ਦਿੱਤਾ ਜਾਂਦਾ ਅਗਨੀਵੀਰ ਫੌਜੀਆਂ ਨੂੰ?
ਹਾਂਜੀ।
ਨਹੀਂ ਵੀਰ ਜੀ, ਕਿਉਂਕਿ ਛੇ ਮਹੀਨੇ ਦਾ ਇਕੱਲਾ ਵੀਰ ਜੀ ਡਰਿੱਲ ਦਾ ਕੋਰਸ ਹੁੰਦਾ ਜੀ, ਟ੍ਰੇਨਿੰਗ ਹੁੰਦੀ ਹੈ ਇੱਕ ਸਾਲ ਦੀ ਹੁੰਦੀ ਹੈ ਵੀਰ ਜੀ। ਅਤੇ ਸਾਡੇ ਨਾਲ ਵੀ ਦੋ ਹਜ਼ਾਰ ਵੀਹ 'ਚ ਅਸੀਂ ਟ੍ਰਾਇਲ ਕਲੀਅਰ, ਅਜਾ ਮੇਰੇ ਨਾਲ ਸੀਗਾ ਜੀ, ਖੰਨੇ ਸਾਡੀ ਭਰਤੀ ਹੋਈ ਦੋ ਹਜ਼ਾਰ ਵੀਹ 'ਚ ਬਾਰ੍ਹਵੇਂ ਮਹੀਨੇ ਤੇਰ੍ਹਾਂ ਤਰੀਕ ਨੂੰ ਅਸੀਂ ਵੀ ਟ੍ਰਾਇਲ ਕਲੀਅਰ ਕੀਤਾ ਜੀ ਅਤੇ ਸਾਡਾ ਪੇਪਰ ਰੱਦ ਕਰਤਾ ਸੀ ਮੋਦੀ ਸਰਕਾਰ ਨੇ ਜੀ।
ਹੂੰ
ਅਜੇ ਤੱਕ ਸਾਨੂੰ ਉਹਦਾ ਕੋਈ ਨਾ ਸਾਨੂੰ ਕੋਈ ਜੁਆਇਨਿੰਗ ਮਿਲੀ ਨਾ ਕੋਈ ਹੋਰ। ਦੁਬਾਰੇ ਫੇਰ ਦਿੱਲੀ ਧਰਨਾ ਲੱਗ ਰਿਹਾ ਜੰਤਰ ਮੰਤਰ ਜੀ ਇਸ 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 ਵਿਸ਼ੇ ਵਿੱਚ ਜੀ।
ਹੂੰ ਹੂੰ ਜੇ ਦੇਖਿਆ ਜਾਵੇ ਫੌਜੀ ਤਾਂ ਫੌਜੀ ਹੈ, ਦੇਸ਼ ਦੇ ਲਈ ਸ਼ਹਾਦਤ ਦੇਣ ਵਾਲਾ ਹਰ ਉਹ ਨੌਜਵਾਨ ਅ, ਕਹਿ ਲਈਏ ਵੀ ਸ਼ਹੀਦ ਦਾ ਦਰਜਾ ਉਹਨੂੰ ਦੇਣਾ ਚਾਹੀਦਾ, ਪਰ ਸਰਕਾਰ ਹੈ ਜਿਹੜਾ ਅਗਨੀਵੀਰ ਫੌਜੀਆਂ ਦੇ ਲਈ ਕੋਈ ਹੋਰ ਰੂਲ ਕੱਢੀ ਬੈਠੀ ਹੈ ਜੀ।
ਉਹ ਕਹਿ ਨਹੀਂ ਸਕਦੇ ਜੀ ਇਹਦੇ ਬਾਰੇ।
ਵੀ ਸ਼ਹੀਦ ਦਾ ਦਰਜਾ ਮਿਲਣਾ ਚਾਹੀਦਾ ਹੈ।
ਹਾਂ, ਸ਼ਹੀਦ ਦਾ ਦਰਜਾ ਮਿਲਣਾ ਚਾਹੀਦਾ ਜੀ। ਇੱਕ ਵਿਚਾਰੀ ਦੀ ਭੈਣ ਨੂੰ ਨੌ ਸਰਕਾਰੀ ਨੌਕਰੀ ਮਿਲਣੀ ਚਾਹੀਦੀ ਹੈ ਜੀ, ਜਿਹੜੀ ਉਹ ਵਿਚਾਰੀ ਪੜ੍ਹਦੀ ਹੈ ਜੀ।
ਹੂੰ
ਵਿਚਾਰੀ ਦਾ ਛੇ ਭੈਣਾਂ ਨੇ, ਛੇ ਭੈਣਾਂ ਦਾ ਇਕਲੌਤਾ ਭਰਾ ਸੀਗਾ ਜੀ ਇਹ। ਪਹਿਲਾਂ ਇਹਨੇ ਵਿਚਾਰੇ ਨੇ ਉੱਥੇ ਆਹ ਮੇਰੇ ਨਾਲ ਰੇਸ ਕੱਢੀ ਸੀ, ਉਹਦੀ ਵੀ ਜੁਆਇਨਿੰਗ ਨਹੀਂ ਮਿਲੀ ਹੈਗੀ ਜੀ। ਫਿਰ ਦੁਬਾਰੇ ਵਿਚਾਰੇ ਨੇ ਫਿਰ ਮਿਹਨਤ ਕੀਤੀ ਹੈ ਜੀ, ਬਹੁਤ ਮਿਹਨਤ ਕੀਤੀ ਇਹਨੇ। ਫਿਰ ਆਹ ਫਿਰ ਵਿਚਾਰੀ ਜੁਆਇਨਿੰਗ ਹੋ ਗਈ, ਅਗਨੀਵੀਰ 'ਚ ਜੁਆਇਨਿੰਗ ਹੋਈ ਹੈ ਵੀਰ ਦੀ।
ਤੇ ਅ, ਕੀ ਮਨ ਮੰਨ ਰਿਹਾ ਵੀ ਹੁਣ ਅਗਨੀਵੀਰ ਫੌਜੀ ਬਣਨਾ?
ਨਹੀਂ ਨਹੀਂ ਸਰ, ਬਹੁਤ ਗਲਤ ਗੱਲ ਹੋਈ ਹੈ ਜੀ ਇਹ। ਸਾਡੇ ਪਿੰਡ ਦਾ ਹੁਣ ਕੋਈ ਵੀ ਬੱਚਾ ਜਾਣਾ ਨਹੀਂ ਚਾਹੂਗਾ ਅਗਨੀਵੀਰ ਦੇ ਵਿੱਚ ਜੀ।
ਕਾਰਨ ਕਾਰਨ ਕੀ ਮੰਨਦੇ?
ਕਾਰਨ ਸਹੂਲਤਾਂ ਨਹੀਂ ਮਿਲਦੀਆਂ ਹੈਗੀਆਂ ਜੀ। ਅਤੇ ਆਪਾਂ ਨੂੰ ਪੂਰੀ ਆਪਣੇ ਅੰਮ੍ਰਿਤਪਾਲ ਵੀਰ ਸ਼ਹੀਦ ਹੋਏ ਸੀਗੇ ਪਹਿਲਾਂ, ਉਹਨਾਂ ਨਾਲ ਵੀ ਦੇਖੋ ਕਿੰਨਾ ਧੱਕਾ ਹੋਇਆ ਪਹਿਲਾਂ, ਉਹਨਾਂ ਨੂੰ ਵੀ ਇਨਸਾਫ ਮਿਲਿਆ।
ਹੂੰ ਹੂੰ
ਸਾਡੀ ਤਾਂ ਸਰਕਾਰ ਤੋਂ ਇਹੀ ਮੰਗ ਆ ਵੀ ਇਨਸਾਫ ਕੀਤਾ ਜਾਵੇ ਜੀ। ਧੰਨਵਾਦ ਜੀ।
ਅਗਨੀਵੀਰ ਫੌਜੀਆਂ ਦੇ ਨਾਲ ਇੰਨਾ ਭੇਦਭਾਵ ਕਿਉਂ? ਕਿਉਂਕਿ ਜਨਰਲ ਡਿਊਟੀ ਵਾਲੇ ਜਿਹੜੇ ਆਰਮੀ ਮੈਨ ਹੁੰਦੇ ਨੇ ਉਹਨਾਂ ਨੂੰ ਬਹੁਤ ਸਾਰੀਆਂ ਸਹੂਲਤਾਂ ਦਿੱਤੀਆਂ ਜਾਂਦੀਆਂ ਨੇ, ਪਰਿਵਾਰਕ ਮੈਂਬਰਾਂ ਨੂੰ ਹੈ ਜਿਹੜਾ ਕਾਫੀ ਭੱਤੇ ਜਿਹੜੇ ਉਹਨਾਂ ਨੂੰ ਦਿੱਤੇ ਜਾਂਦੇ ਨੇ, ਪਰ ਅਗਨੀਵੀਰ ਫੌਜੀਆਂ ਦੇ ਲਈ ਇੰਨਾ ਭੇਦਭਾਵ ਕਿਉਂ ਹੋ ਰਿਹਾ?
ਪਹਿਲੀ ਗੱਲ ਤਾਂ ਜੀ ਛੇ ਮਹੀਨੇ ਟ੍ਰੇਨਿੰਗ 'ਚ ਬੰਦਾ ਕੁਛ ਨਹੀਂ ਸਿੱਖਦਾ ਹੈਗਾ।
ਹੂੰ
ਛੇ ਮਹੀਨੇ ਲਾ ਕੇ ਟ੍ਰੇਨਿੰਗ ਸਿੱਧਾ ਡਿਊਟੀ 'ਤੇ ਲਾ ਤਾ ਜੀ। ਵੱਧ ਤੋਂ ਵੱਧ ਨੌ ਮਹੀਨੇ ਸਾਲ ਦੀ ਟ੍ਰੇਨਿੰਗ ਹੋਣੀ ਚਾਹੀਦੀ ਹੈਗੀ ਜੀ, ਤਾਂ ਕਿ ਬੱਚਾ ਜਿਹੜਾ ਆਪਣੀ ਟ੍ਰੇਨਿੰਗ ਪੂਰੀ ਕਰਕੇ ਸਿੱਖ ਕੇ ਫਿਰ ਡਿਊਟੀ 'ਤੇ ਜਾਵੇ ਜੀ।
ਹੂੰ
ਬਾਕੀ ਇਹਨਾਂ ਨਾਲ ਹੀ ਧੱਕਾ ਹੋਇਆ ਬਹੁਤ।
ਤੇ ਸਰਕਾਰ ਨੂੰ ਕੀ ਗੁਜ਼ਾਰਿਸ਼ ਕਰਨਾ ਚਾਹੋਗੇ ਵੀ ਅ, ਕੀ ਕੀ ਇਹਨਾਂ ਨੂੰ ਦੇਣਾ ਚਾਹੀਦਾ ਸਰਕਾਰ ਦੇ ਵੱਲੋਂ ਸਹੂਲਤਾਂ?
ਸਰਕਾਰ ਨੂੰ ਇਹੀ ਮੰਗ ਹੈ ਜੀ, ਬਸ ਵੱਧ ਤੋਂ ਵੱਧ ਇਹਨਾਂ ਦਾ ਪ ਪਰਿਵਾਰ ਦੀ ਹੈਲਪ ਕੀਤੀ ਜਾਵੇ ਅਤੇ ਇਹਨਾਂ ਨੂੰ ਇੱਕ ਸਰਕਾਰੀ ਨੌਕਰੀ ਦਿੱਤੀ ਜਾਵੇ,
ਤੇ ਸ਼ਹੀਦ ਦਾ ਦਰਜਾ ਵੀ ਦੇਣਾ ਚਾਹੀਦਾ।
ਸ਼ਹੀਦ ਦਾ ਦਰਜਾ ਵੀ ਦਿੱਤਾ ਜਾਵੇ ਜੀ।
ਤੇ ਕਿਤੇ ਨਾ ਕਿਤੇ ਨੌਜਵਾਨਾਂ ਦੇ ਵਿੱਚ ਕਹਿ ਲਈਏ ਵੀ ਅ, ਇੱਕ ਮੋਹ ਭੰਗ ਹੋ ਰਿਹਾ ਹੈ ਫੌਜ ਦੇ ਪ੍ਰਤੀ, ਕਿਉਂਕਿ ਅ, ਫੌਜ ਅਗਨੀਵੀਰ ਵੀ ਦੇਸ਼ ਦੇ ਲਈ ਸ਼ਹਾਦਤ ਦੇਣ ਵਾਲਾ ਫੌਜੀ ਸ਼ਹੀਦ ਕਹਾਉਂਦਾ ਹੈ ਤੇ ਦੂਸਰਾ ਫੌਜੀ ਵੀ, ਪਰ ਇੱਥੇ ਭੇਦਭਾਵ ਕੀਤਾ ਜਾ ਰਿਹਾ। ਤੇ ਹੋਰ ਅ, ਪਿੰਡ ਦੇ ਪਿੰਡ ਵਾਸੀਆਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ, ਬਣੇ ਰਹੋ ਸਾਡੇ ਨਾਲ।